ਹਾਂਜੀ guys, welcome back to my vlog. ਉਮੀਦ ਕਰਦਾ ਜੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਆਪਣੀ ਸਿਸਟਰ ਨੂੰ ਲੈ ਕੇ ਆਏ ਹਾਂ ਜੀ ਡਿਊਟੀ। ਉਹ ਆਪਣੇ ਦਫ਼ਤਰ ਦੇ ਵਿੱਚ ਬੈਠੇ ਨੇ ਤੇ ਆਪਾਂ ਗੱਡੀ 'ਚ ਬੈਠੇ ਵੇਟ ਕਰ ਰਹੇ ਹਾਂ ਉਹਨਾਂ ਦੀ। ਤੇ ਅੱਜ ਮੇਰਾ ਮਨ ਆ ਵਾਪਸ ਜਾਣ ਦਾ ਆਪਣੇ ਘਰ, ਮੀਨਜ਼ ਆਪਣਾ ਘਰ ਹੀ ਆ ਜਿੱਥੇ ਆਪਾਂ ਕੰਮ ਕਾਰ ਕਰਦੇ ਹੋਈਏ, ਉਹ ਆਪਣਾ ਘਰ ਹੀ ਆ, ਆਪਾਂ ਉਹਨੂੰ ਘਰ ਹੀ ਬਣਾ ਲੈਂਦੇ ਆ, ਮੀਨਜ਼ ਸ਼ਹਿਰ ਜਾਣ ਦਾ। ਤੇ ਬਸ ਹੁਣ ਆਪਾਂ ਵੇਖਦੇ ਹਾਂ ਫਿਰ ਘਰ ਜਾ ਕੇ ਤੇ ਰੋਟੀ ਪਾਣੀ ਖਾ ਕੇ ਕੀ ਮਾਹੌਲ ਚਾਲ ਹੈ। ਆਪਣੇ ਥੋੜ੍ਹੇ ਪਾਪਾ ਵੀ ਬਿਮਾਰ ਸੀ, ਉਹਨਾਂ ਨੂੰ ਥੋੜ੍ਹਾ ਫੀਵਰ ਹੋਇਆ ਸੀ ਤੇ ਥੋੜ੍ਹਾ ਜਿਹਾ ਕੰਮ ਵੀ ਆ ਦੁਕਾਨ ਤੇ। ਵੇਖਦੇ ਹਾਂ ਮਤਲਬ ਕਿ ਜਿਸ ਤਰ੍ਹਾਂ ਵੀ ਘਰ ਜਾ ਕੇ ਮਾਹੌਲ ਚਾਲ ਜਿਹਾ ਪਤਾ ਲੱਗਣਾ। ਬਾਕੀ ਮੇਰਾ ਤੇ ਜਿੱਥੋਂ ਤੱਕ ਮਨ ਆ ਕਿ ਮੈਂ ਵਾਪਸ ਜਾਵਾਂ ਕੰਮ ਤੇ, ਕੰਮ ਕਰਾਂ, ਚਾਰ ਪੈਸੇ ਆਉਣ ਜੇਬ 'ਚ ਤੇ ਉਹਦੇ ਨਾਲ ਥੋੜ੍ਹੀਆਂ ਜ਼ਿੰਮੇਵਾਰੀਆਂ ਆਪਾਂ ਨਿਭਾਈਏ। ਤੇ ਜਿੰਨੇ ਮਰਜ਼ੀ ਦਿਨ ਘਰੇ ਬੈਠੇ ਰਹੋ, ਘਰੇ ਬੈਠਿਆਂ ਕੋਈ ਵੀ ਫਾਇਦਾ ਨਹੀਂ ਹੁੰਦਾ, ਇੱਕ ਵੀ ਰੁਪਈਏ ਦਾ ਆਪਾਂ ਨੂੰ ਲਾਭ ਨਹੀਂ ਹੁੰਦਾ। ਤੇ ਬਾਕੀ ਛੁੱਟੀਆਂ ਵੱਲੋਂ ਵੀ ਕਿੰਨੀਆਂ ਛੁੱਟੀਆਂ ਹੋ ਗਈਆਂ ਵਾ। ਮੈਂ ਇੱਕ ਦੋ ਦਿਨ ਸੋਚ ਕੇ ਆਇਆ ਤੇ ਘੱਟੋ ਘੱਟ 10 ਦਿਨ ਹੀ ਲੰਘ ਚੱਲੇ ਆ। 8 ਤਰੀਕ ਦਾ ਘਰੇ ਆਇਆ ਮੈਂ, ਹਨਾ। ਆ ਮੈਨੂੰ ਤਾਂ ਐਵੇਂ ਦੇ ਮੌਸਮ ਤੋਂ ਬਹੁਤ ਖਿਝ ਆਉਂਦੀ ਆ, ਮਤਲਬ ਕਿ ਆਹ ਜਿਹੜਾ ਮੌਸਮ ਜਿਹਾ ਹੈਗਾ ਨਾ ਧੁੰਦਾਂ ਵਾਲਾ, ਧੁੱਪ ਹੀ ਨਹੀਂ ਚੜ੍ਹਦੀ, ਦਿਨ ਹੀ ਨਹੀਂ ਚੜ੍ਹਦਾ। ਤੇ ਮੈਂ ਤਾਂ ਰੋਜ਼ ਹੀ ਰਾਤ ਨੂੰ ਨਾ ਸੋਚਦਾ ਦਿਮਾਗ 'ਚ ਕਿ ਸ਼ਾਇਦ ਸਵੇਰੇ ਧੁੱਪ ਜਿਹੀ ਲੱਗ ਜਾਊਗੀ, ਪਰ ਨਹੀਂ ਲੱਗਦੀ। ਪਰ ਚਲੋ ਕੋਈ ਗੱਲ ਨਹੀਂ, ਕੁਦਰਤ ਦਾ ਅੱਗੇ ਆਪਣੇ ਕੋਈ ਪੇਸ਼ ਨਹੀਂ, ਕੋਈ ਜ਼ੋਰ ਨਹੀਂ, ਕੋਈ ਚੱਕਰ ਨਹੀਂ ਆ। ਬਾਕੀ ਮਹਾਰਾਜ ਜਿੱਦਾਂ ਪਤਾ ਹੀ ਆ ਹੁਣ। ਤੇ ਆਪਾਂ ਗੱਡੀ ਨੂੰ ਪੂਰਾ ਲਿਸ਼ਕਾਇਆ ਏ, ਪੂਰੀ ਜਿੰਨੀ ਆਪਾਂ ਕਰ ਸਕਦੇ ਸੀ ਮੈਟਿੰਗ ਮੂਟਿੰਗ ਆ ਦੇਖੋ ਐ ਤੇ ਗੱਡੀ ਆਪਾਂ ਐ ਵਧੀਆ ਸਾਫ਼ ਕਰ ਦਿੱਤੀ ਆ ਗੱਡੀ। ਬਾਕੀ ਅਜੇ ਤਾਂ ਸਮੈਲ ਮੈਨੂੰ ਨਹੀਂ ਆਉਂਦੀ, ਮੈਂ ਤਾਂ ਸੁੰਘ ਸੁੰਘ ਕੇ ਵੇਖ ਰਿਹਾ ਵਾਂ, ਪਰ ਇਹ ਨਾ ਹੋਵੇ ਕਿ ਉੱਧਰੋਂ ਮੈਂ ਕੰਮ ਤੇ ਚੱਲ ਜਾਂ, ਉੱਧਰੋਂ ਫੇਰ ਸਮੈਲ ਆਉਣ ਲੱਗ ਪਏ। ਜੇ ਸਮੈਲ ਆਉਣ ਲੱਗ ਪਈ ਤੇ ਸਵਾਰੀ ਨੇ ਬਹਿਣਾ ਨਹੀਂ ਆ, ਫਿਰ ਔਖਾ ਹੋ ਜਾਂਦਾ ਹਨਾ। ਏਸੀ ਦਾ ਫਿਲਟਰ ਕੱਢ ਕੇ ਵੇਖਿਆ ਸੀ, ਬਲੋਰ ਬਲਾਰ ਉੱਥੇ ਵੇਖਿਆ ਹੱਥ ਹੁੱਥ ਪਾ ਕੇ, ਉੱਥੇ ਤੇ ਕੁਛ ਨਹੀਂ ਹੈਗਾ। ਅੱਗੇ ਪਿੱਛੇ ਆਪਾਂ ਜਾਲੀਆਂ ਲਾ ਦਿੱਤੀਆਂ ਸੀ ਕੱਲ੍ਹ। ਤੇ ਹੁਣ ਜਿਹੜਾ ਜੇ ਕੋਈ ਸ਼ਿਕਾਰ ਅੰਦਰ ਹੋਊਗਾ ਉਹ ਬਸ ਲੱਭ ਜੇ, ਉੱਦਾਂ ਸ਼ਿਕਾਰ ਕੋਈ ਬਾਹਰੋਂ ਨਵਾਂ ਐਂਟਰ ਨਹੀਂ ਕਰਦਾ, ਉਹਦੇ ਵਾਸਤੇ ਆਪਾਂ ਦਰਵਾਜ਼ੇ ਇੱਕਦਮ ਬੰਦ ਕਰ ਦਿੱਤੇ ਆ। ਤੇ ਮੈਂ ਆਪਣੇ ਤੋਂ ਗੱਡੀ ਹੁੰਦੀ ਸੀ ਆਲਟੋ, ਤੇ ਆਪਾਂ ਉਹ ਆਲਟੋ ਤੇ ਵੀ ਲਾਈਆਂ ਸੀ ਜਾਲੀਆਂ ਇੱਦਾਂ ਹੀ। ਉਹਦੇ ਵੀ ਇੱਕ ਵਾਰੀ ਇੱਦਾਂ ਹੀ ਚੂਹੀ ਵੜ ਗਈ, ਤੇ ਉਹ ਚੂਹੀ ਵੜ ਗਈ ਤੇ ਇੱਦਾਂ ਹੀ ਸਮੈਲ ਆਵੇ। ਇਹਦੇ ਤੇ ਹਜੇ ਜਿਵੇਂ ਹੁਣ ਸਮੈਲ ਨਹੀਂ ਆਉਂਦੀ, ਉਹਦੇ ਪਤੰਦਰ ਤੇ ਆਈ ਜਾਂਦੀ ਸੀ ਸਮੈਲ। ਫਿਰ ਮੈਂ ਸੋਚਿਆ ਮੈਂ ਚੱਲ ਮੈਂ ਕੱਢਦਾ ਸੀਟਾਂ ਕੱਢਦਾ, ਮੈਂ ਇੱਕ ਸੀਟ ਕੱਢ, ਦੋ ਕੱਢ, ਪਿਛਲੀ ਕੱਢ, ਢੋ ਵੀ ਲਾਤੀ। ਤੇ ਕਰਦਾ ਕਰਦਾ ਆਹ ਥੱਲੇ ਆ ਜਿਹੜੀ ਗੇਅਰ ਬਾਕਸ ਦਾ ਆਹ ਚੀਜ਼ਾਂ ਹੁੰਦੀਆਂ ਵਾ, ਇਹ ਵੀ ਮੈਂ ਖੋਲ੍ਹ ਦਿੱਤੀਆਂ। ਚੂਹੀ ਨਾ ਲੱਭੀ, ਕਿੱਥੇ ਗਈ ਕਿੱਥੇ ਗਈ, ਬੜੇ ਦਿਨ ਕਮਲ ਜਿਹਾ ਪਿਆ ਰਿਹਾ। ਤੇ ਹਿਸਾਬ ਲਾਇਓ ਕਿ ਮੈਂ ਕਰਦੇ ਕਰਦੇ ਆਲਟੋ ਦੇ ਪੱਲੇ ਕੋਈ ਐਸੀ ਇੰਜਨ ਨੂੰ ਛੱਡ ਕੇ ਅੰਦਰ ਅੰਦਰ ਕੋਈ ਐਸੀ ਚੀਜ਼ ਨਹੀਂ ਹੈਗੀ ਕਿ ਜਿਹੜੀ ਖੋਲ੍ਹਣ ਵਾਲੀ ਰਹਿ ਗਈ। ਮੈਂ ਸਾਰੀ ਖੋਲ੍ਹਤੀ, ਲੰਡੀ ਕਰਤੀ ਆਲਟੋ। ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਇਹਦਾ ਚਲੋ ਖੋਲ੍ਹੀ ਤੇ ਹੈਗੀ ਆ ਤੇ ਇਹਦਾ ਰਾਹ ਬੰਦ ਕਰੀਏ। ਫਿਰ ਮੈਂ ਅੱਗੋਂ ਉਹ ਬੋਨਟ ਖੋਲ੍ਹਿਆ, ਸਾਈਡ ਤੋਂ ਫੈਂਡਰ ਫੂੰਡਰ ਖੋਲ੍ਹੇ, ਫਿਰ ਮੈਂ ਰਾਹ ਲੱਭਿਆ। ਪਹਿਲੀ ਵਾਰੀ ਰਾਹ ਲੱਭਿਆ ਸੀ ਕਿ ਚੂਹੀਆਂ ਵੜਦੀਆਂ ਕਿੱਥੋਂ ਆ।
ਚਲੋ ਮੈਂ ਕੋਈ ਨਹੀਂ YouTube ਤੇ ਕੋਈ ਸਰਚ ਨਹੀਂ ਮਾਰੀ, ਕੋਈ ਕੁਛ ਨਹੀਂ ਕੀਤਾ। ਆਪਣੇ ਨਾਲ ਚਲੋ ਭਾਜੀ ਸੀ ਤੇ ਅਸੀਂ ਐ ਪੂਰਾ ਜ਼ੋਰ ਜੱਪਾ ਲਾਇਆ ਤੇ ਰਾਹ ਲੱਭਿਆ ਕਿ ਐਂ ਦੀ ਚੂਹੀ ਵੜਦੀ ਹੋਊਗੀ, ਪੱਕੀ ਗੱਲ ਆ। ਫਿਰ ਅਸੀਂ ਉੱਥੇ ਰੱਖ ਕੇ ਜਾਲੀਆਂ ਤੇ ਨਾਲ ਅਰਲਾ ਡੱਟ ਸੀ ਮੇਰੇ ਤੋਂ, ਉਦੋਂ ਡਰਿਲ ਨਹੀਂ ਹੁੰਦੀ ਸੀ, ਤੇ ਅਰਲਾ ਡੱਟ ਭਰ ਕੇ ਤੇ ਆਪਾਂ ਜਾਲੀ ਫਿੱਟ ਕਰਤੀ। ਪਿੱਛੇ ਨਹੀਂ ਉਹਦੇ ਆਲਟੋ ਦੇ ਪਿੱਛੇ ਰਾਹ ਨਹੀਂ ਹੁੰਦਾ, ਅੱਗੇ ਹੀ ਹੁੰਦਾ ਵਾ। ਤੇ ਉਹਦੇ ਚਲੋ ਅੱਗੇ ਆਪਾਂ ਦੋ ਥਾਂ ਤੇ ਹੈਗਾ ਸੀ। ਪਹਿਲਾਂ ਮੈਂ ਉਹਨੂੰ ਗ੍ਰਾਈਂਡਰ ਨੂੰ ਕੱਟਿਆ, ਉਹ ਹੈਗਾ ਸੀ ਡਾਇਰੈਕਟ ਮਤਲਬ ਕਿ ਇਸ ਤਰੀਕੇ ਨਾਲ ਚੂਹੀ ਵੜ ਜਾਂਦੀ ਸੀ, ਤੇ ਪਰ ਇਸ ਤਰੀਕੇ ਨਾਲ ਉੱਥੇ ਜਾਲੀ ਨਹੀਂ ਸੀ ਲੱਗਦੀ। ਉਹ ਮਤਲਬ ਕਿ ਗਾੜੀ ਬਰਾਂਡਾ ਜਿਹਾ ਹੁੰਦਾ ਵਾ, ਬਰਾਂਡੇ ਦੇ ਅਗਲੇ ਬੰਨੇ ਕਮਰੇ ਦਾ ਦਰਵਾਜ਼ਾ, ਇਸ ਤਰੀਕੇ ਨਾਲ ਉਹ ਚੀਜ਼ ਸੀ। ਤੇ ਉੱਤੋਂ ਤੋਂ ਫਿਰ ਮੈਂ ਉਹ ਚਾਦਰ ਨੂੰ ਕੱਟ ਕੇ ਨਾ, ਉਹਦੇ ਨਾਲ ਗ੍ਰਾਈਂਡਰ ਨਾਲ ਕੱਟ ਕੇ ਹੱਥ ਪਾ ਕੇ ਤੇ ਵਿੱਚ ਐਂਡਲੇ ਮਤਲਬ ਕਿ ਮੇਨ ਦਰਵਾਜ਼ੇ ਤੇ ਜਾਲੀ ਰੱਖ ਕੇ ਲਾਈ। ਬੜਾ ਖਪਾ ਵਾ, ਜੇ ਚੂਹੀ ਵੜ ਜੇ ਗੱਡੀ 'ਚ ਬਹੁਤ ਖਪਾ ਵਾ। ਤੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਇਹ ਐਡਵਾਈਸ ਕਰੂੰਗਾ ਕਿ ਜਿੰਨਾ ਵੀਰਾਂ ਭਰਾਵਾਂ ਤੋਂ ਗੱਡੀਆਂ ਵਾ, ਜਿਨ੍ਹਾਂ ਦੀਆਂ ਖਾਸ ਕਰਕੇ ਘਰੇ ਲੱਗੀਆਂ ਰਹਿੰਦੀਆਂ ਵਾ, ਜਿਨ੍ਹਾਂ ਨੂੰ ਚੂਹੀ ਤੋਂ ਦਿੱਕਤ ਪਰੇਸ਼ਾਨੀ ਆਉਂਦੀ ਆ, ਉਹ ਆਪਣੇ ਵੀਰ ਭਰਾ ਜਾਲੀਆਂ ਜ਼ਰੂਰ ਲਵਾਉਣ। ਜੇ ਆਪ ਲਾ ਸਕਦੇ ਹੋ ਤੇ ਆਪ ਲਾ ਲਓ, ਨਹੀਂ ਤਾਂ ਬਾਜ਼ਾਰੋਂ ਲਵਾ ਲਓ। ਤੇ ਆਪ ਦੇ ਤੁਸੀਂ ਵੇਖ ਲਓ ਕਿ ਜੇ ਆਪਣੀ ਆਲਟੋ ਵਾ, ਤੁਹਾਨੂੰ ਮੈਂ ਦੋ ਗੱਡੀਆਂ ਤੇ ਮੈਂ ਲਾਈਆਂ, ਮੈਂ ਐਕਸਪੀਰੀਅੰਸ ਦੱਸ ਸਕਦਾ। ਜੇ ਆਲਟੋ ਦੇ, ਆਲਟੋ ਦੇ ਗਾੜੀ ਬਾਹਰ ਵਾ ਇਸ ਚੀਜ਼ ਤੇ ਨਾ, ਇੱਥੇ ਇਸ ਚੀਜ਼ ਤੇ ਬਾਹਰ-ਬਾਹਰ ਬੋਨਟ ਖੋਲ ਕੇ, ਆਪਣਾ ਢੱਕਣ ਬੋਨਟ ਖੋਲ ਕੇ, ਆਪਣੇ ਵਾਈਪਰ ਲਾਹ ਕੇ, ਵਾਈਪਰ ਦੇ ਥੱਲੇ ਇੱਕ ਲੱਗੀ ਹੁੰਦੀ ਜਾਲੀ, ਉਹ ਲਾਹ ਕੇ ਉਹਦੇ ਥੱਲੇ ਰਾਹ ਹੈਗਾ ਜੀ, ਠੀਕ ਹੈ। ਤੇ ਜਿਹੜੀ ਇਹ ਡਿਜ਼ਾਇਰ ਆ, ਜਿਵੇਂ ਆਪਣੇ ਦਾ 24 ਮਾਡਲ ਡਿਜ਼ਾਇਰ ਆ, ਇੱਕ ਇੱਥੇ ਰਾਹ ਵਾ, ਕੱਲ ਤੁਹਾਨੂੰ ਮੈਂ ਵਿਖਾਇਆ ਸੀ, ਤੇ ਦੋ ਰਾਹ ਪਿੱਛੇ ਆ। ਜੇ ਕਰ ਸਕਦੇ ਆਪ ਕਰ ਲਓ, ਨਹੀਂ ਤਾਂ ਬਾਜ਼ਾਰੋਂ ਕਰਾ ਲਓ, ਪਰ ਕਰ ਜ਼ਰੂਰ ਲਓ। ਜੇ ਚੂਹੀ ਅੰਦਰ ਵੜ ਕੇ ਕੋਈ ਵਾਇਰਿੰਗ ਵੂਰਿੰਗ ਕੱਟੀ ਜਾਂਦੀ ਹੈ ਤੇ ਬਹੁਤ ਨੁਕਸਾਨ ਹੁੰਦਾ ਵਾ। ਬਾਕੀ ਰੱਬ ਰਾਖਾ। ਬਾਕੀ ਜਿਹੜੀ ਸਮੈਲ ਆ ਉਹ ਮੈਨੂੰ ਤੇ ਆਉਣ ਨਹੀਂ ਡਈ। ਮੇਰੀ ਕੋਈ ਸਵਾਰੀ ਬੈਠੂਗੀ, ਉਹ ਮੈਨੂੰ ਸੁੰਘ ਕੇ ਦੱਸੂਗੀ, ਭਾਜੀ ਤੁਹਾਡੀ ਗੱਡੀ ਸਮੈਲ ਆਉਂਦੀ ਜਾਂ ਨਹੀਂ ਆਉਂਦੀ। ਤੇ ਚਲੋ ਕੋਈ ਗੱਲ ਨਹੀਂ, ਬਾਕੀ ਆਪਾਂ ਹੁੰਦੇ ਆਂ ਵੇਟ ਕਰਨ। ਵਲੌਗ ਦੀ ਐਡੀਟਿੰਗ ਕਰਨ ਵਾਲੀ ਪਈ ਸੀ, ਦੋ ਤਿੰਨ ਵਲੌਗ ਪਏ ਆ ਮੇਰੇ ਤੋਂ, ਮੈਂ ਚਲੋ ਮੈਂ ਐਡੀਟਿੰਗ ਕਰਾਂ ਤੇ ਅਪਲੋਡ ਕਰਾਂ। ਸਿਲੰਡਰ ਮੁੱਕਿਆ ਸੀ ਕਿੰਨੇ ਦਿਨਾਂ ਦਾ, ਮੈਂ ਚਲੋ ਭਰਾ ਲਿਆਈਏ। ਟਾਈਮ ਸਿਰ ਆ ਗਏ ਤੇ ਮਿਲ ਗਿਆ, ਨਹੀਂ ਤੇ ਇਹ ਵੀ ਨਹੀਂ ਸੀ ਮਿਲਣਾ। ਲੋਕਾਂ ਦੇ ਘਰ ਦੇ ਕਹਿੰਦੇ ਆ ਕਿ ਕਾਕਾ ਤੂੰ ਘਰ ਬੈਠਾ ਕੀ ਕਰਦਾ, ਚੱਲ ਕੰਮ ਤੇ, ਤੂੰ ਅੱਜ ਫੇਰ ਘਰੇ ਆਂ, ਤੂੰ ਅੱਜ ਫੇਰ ਘਰੇ ਆਂ। ਸਾਡੇ ਘਰ ਦੇ ਕਹਿੰਦੇ ਕਾਕਾ ਤੂੰ ਕਰਨਾ ਕੰਮ ਤੇ, ਤੂੰ ਰਹਿ ਘਰੇ, ਤੂੰ ਕਰਨਾ ਕੰਮ ਤੇ, ਇੱਥੇ ਬਹਿ, ਇੰਨੀ ਠੰਡ ਹੈਗੀ ਆ, ਕੀ ਕਰਨਾ ਈ ਜਾ ਕੇ।
ਅਸੀਂ ਕਦੋਂ ਕਹਿੰਦੇ ਆ?
ਕਮਾਲ ਆ, ਆਪੋਜ਼ਿਟ ਹੋਇਆ ਕੰਮ ਹੈ। ਗਾੜੀ ਹੁਣ ਕਾਕੇ ਦੇ ਸਿਰ ਤੇ ਨਾ ਕੋਈ ਹੋਵੇ, ਕੋਈ ਪੈਸਾ ਧੇਲਾ ਨਾ ਕਿਸੇ ਨੂੰ ਦੇਣਾ ਹੋਵੇ, ਤੇ ਕਾਕਾ ਤੇ ਫਿਰ ਇਹਨਾਂ ਤੋਂ ਵੱਧ ਢੀਠ ਹੋ ਕੇ ਬੈਠਾ ਰਵੇ।
ਜਾਣਾ ਹੀ ਪੈਂਦਾ ਭਾਊ। ਇਹਨਾਂ ਦੇ ਕਿਹਾ ਸਰਨਾ ਨਹੀਂ ਨਾ, ਇਹਨਾਂ ਨੇ ਤੇ ਹੁਣ ਕਹਿ ਦੇਣਾ, ਇਹਨਾਂ ਸ਼ਾਮ ਨੂੰ ਕਹਿਣਾ, "ਕਰਮ, 2 ਕਿਲੋ ਦੁੱਧ ਲੈ ਆਈਂ।" ਕਰਮ ਦੇ ਜਦੋਂ ਜੇਬ 'ਚ ਨਾ ਕੁਛ ਹੋਇਆ ਤੇ ਫੇਰ ਇਹਨਾਂ ਨੇ, ਫੇਰ ਵੀ ਨਹੀਂ ਇਹਨਾਂ ਨੇ, ਜਦੋਂ ਮੈਂ ਉਦੋਂ ਵੀ ਕਹਿੰਦਾ ਨਾ ਮੇਰੇ ਤੋਂ ਪੈਸੇ ਨਹੀਂ ਹੈਗੇ, ਤੇ ਇਹ ਪੈਸੇ ਸੁਣ ਕੇ ਵੀ ਨਹੀਂ ਕਹਿੰਦੇ ਕਿ ਕਾਕਾ ਜਾ ਕੰਮ ਤੇ। ਉਦੋਂ ਕਹਿੰਦੇ, "ਉਹ ਤਾਂ ਠੰਡ ਬੜੀ, ਬਹਿ ਘਰੇ।" ਵਧੀਆ ਵਾ, ਇਦਾਂ ਹੀ ਹੋਣਾ ਚਾਹੀਦਾ ਹੈ। ਕੰਮ ਹੀ ਕਰਨਾ ਸਾਰੀ ਉਮਰ, ਸਾਰੀ ਉਮਰ ਬੰਦਾ ਇਹੋ ਗੱਲ ਕਹੀ ਜਾਵੇ, ਕੰਮ ਹੀ ਕਰਨਾ ਸਾਰੀ ਉਮਰ, ਕਰੇ ਹੈ ਹੀ ਨਾ।
ਅੱਜ ਆਪਾਂ ਇਹੋ ਹੀ ਸਲਾਹਾਂ ਕਰਦੇ ਕੱਢ ਲਈ ਕਿ ਸ਼ਹਿਰ ਜਾਈਏ ਜਾਂ ਨਾ ਜਾਈਏ। ਇੰਨੇ ਚਿਰ ਨੂੰ ਦਿਨ ਢਲ ਗਿਆ, ਰਾਤ ਪੈ ਗਈ। ਪਰ ਹੁਣ ਮੈਂ ਚੱਲਿਆ ਪਾਣੀ ਲੈਣ, ਠੰਡ ਹੋ ਗਈ। ਮੈਂ ਚੱਲ ਇਹਨੂੰ ਬੰਨ੍ਹ ਲਾਂ ਥੋੜ੍ਹਾ ਜਿਹਾ, ਬਚਿਆ ਰਹੂੰਗਾ ਠੰਡ ਤੋਂ, ਸੀਤ ਤੋਂ ਬਚ ਜਾਂਗੇ। ਫਿਰ ਆ ਕੇ ਦੁਕਾਨ ਤੇ ਸਮਾਨ ਸਮੂਨ ਰੱਖਦੇ ਆਂ, ਫਿਰ ਕਰਦੇ ਹੁਣ ਹੀ ਆਪਾਂ ਤਿਆਰੀ ਕਰਕੇ ਸੌਂ ਜਾਣਾ। ਸਵੇਰੇ ਫਾਈਨਲੀ ਆਪਾਂ ਜਾਣਾ ਕੰਮ ਤੇ।
ਆਪਾਂ ਹੁਣ ਥੋੜ੍ਹਾ ਸਮਾਨ ਸਮੂਨ ਰੱਖ ਲਈਏ ਦੁਕਾਨ ਦਾ, ਪਾਪਾ ਰੋਜ਼ ਬਾਹਰ ਰੱਖ ਦਿੰਦੇ ਆ ਨਾ। ਸਮਾਨ ਸਮੂਨ ਰੱਖ ਕੇ ਤੇ ਫਿਰ ਆਪਾਂ ਗੱਡੀ ਤਿਆਰ ਕਰ ਲਈਏ ਆਪਣੀ ਲਾਡੋ, ਨਹਾਈਏ ਧੋਈਏ ਤੇ ਰੋਟੀ ਖਾਈਏ ਤੇ ਸੌਂ ਜਾਈਏ। ਆ ਜਾਓ ਗਾਇਜ਼, ਰੋਟੀ ਖਾ ਲਓ ਸਾਗ ਨਾਲ, ਨਾਲ ਰੋਹ ਵਾਲੀ ਖੀਰ ਛਕੀਏ।
ਹਾਂਜੀ, ਆਪਾਂ ਸਵੇਰ ਵਾਸਤੇ ਬੈਗ ਪੈਕ ਕਰ ਲਿਆ ਜੀ ਤੇ ਸਮਾਨ ਸਮੂਨ ਆਪਾਂ ਸਾਰਾ ਰੱਖ ਲਿਆ ਵਾ। ਗੱਡੀ ਵੀ ਆਪਾਂ ਵਾਸ਼ ਕਰ ਲਈ ਸੀ ਕੱਲ੍ਹ, ਪਰ ਗੱਡੀ ਦੇ ਵਿੱਚ ਆਉਂਦੀ ਸੀ ਸਮੈਲ। ਮੈਨੂੰ ਲੱਗਦਾ ਸੀ ਸ਼ਿਕਾਰ ਮਰਿਆ ਤੇ ਪਰ ਉਹ ਸਮੈਲ ਰਾਤੀ ਤਾਂ ਗਾਇਬ ਹੋ ਗਈ ਸੀ ਇੱਕ ਵਾਰੀ ਤੇ ਹੁਣ ਫੇਰ ਆਉਣ ਲੱਗ ਪਈ ਅੱਜ। ਸਾਰੀ ਦਿਹਾੜੀ ਆਈ ਗਈ, ਉਹਦਾ ਹੁਣ ਲੌਜਿਕ ਨਹੀਂ ਮੈਨੂੰ ਸਮਝ ਲੱਗਾ। ਬਾਕੀ ਸਵੇਰੇ ਜਾ ਕੇ ਉਹਦਾ ਮੈਨੂੰ ਕੰਮ ਕਰਾਉਣਾ ਹੀ ਪੈਣਾ ਵਾ। ਸਵੇਰੇ ਟਾਈਮ ਸਿਰ ਜਾਵਾਂਗੇ, ਗੱਡੀ ਵਿਖਾਵਾਂਗੇ ਪਹਿਲਾਂ, ਫੇਰ ਕੰਮ ਕਾਰ ਸ਼ੁਰੂ ਕਰਾਂਗੇ। ਤੇ ਬਾਕੀ ਆਪਾਂ ਹੁਣ ਸਵੇਰੇ ਜਾਣਾ ਵਾ ਤੇ ਦਿਲ ਨੂੰ ਮੇਰੇ ਨੂੰ ਹੌਲ ਪੈਣ ਡਏ ਆ। ਮੇਰਾ ਜਿੱਦਣ ਮੈਂ ਘਰੇ ਆ ਜਾਂ, ਉਦਣ ਤੇ ਮੈਂ ਬਹੁਤ ਖੁਸ਼ੀ ਖੁਸ਼ੀ, ਜਿਵੇਂ ਬੱਚਿਆਂ ਨੂੰ ਛੁੱਟੀਆਂ ਪੈ ਜਾਂਦੀਆਂ ਤੇ ਬਾਅਦ 'ਚੋਂ ਨਾਨਕੇ ਪਿੰਡ ਚਲੇ ਜਾਂਦੇ ਨੇ, ਤੇ ਉਸ ਤਰ੍ਹਾਂ ਹੀ ਆਪਾਂ ਨੂੰ ਜਦੋਂ ਛੁੱਟੀਆਂ ਪੈਂਦੀਆਂ, ਮੀਨਜ਼ ਆਪਾਂ ਘਰੇ ਆ ਜਾਂਦੇ ਹਾਂ ਤੇ ਆਪਾਂ ਉੱਡੇ ਉੱਡੇ ਰਹਿੰਦੇ ਹਾਂ। ਹੁਣ ਆਪਾਂ ਕੰਮ ਤੇ ਜਾਣਾ ਤੇ ਨਿੱਕੀ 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 ਟੈਨਸ਼ਨ ਜਿਹੀ ਲੱਗੀ ਆ। ਤੇ ਬਸ ਹੁਣ ਪਰ ਕੋਈ ਗੱਲ ਨਹੀਂ, ਆਪਾਂ ਰੱਬ ਦਾ ਨਾਂ ਲੈ ਕੇ ਤੇ ਸਵੇਰੇ ਬੋਰੀ ਬਿਸਤਰਾ ਆਪਾਂ ਗੋਲ ਕਰਕੇ ਤੇ ਆਪਣਾ ਰੋਟੀ ਖਾ ਕੇ ਤੇ ਨਿਕਲ ਜਾਣਾ ਵਾ। ਤੇ ਹੁਣ ਮੈਂ ਲੱਗਾ ਜੀ ਸੌਣ, ਨਹੀਂ ਸੌਣ ਨਹੀਂ ਲੱਗਾ, ਹੁਣ ਮੈਂ ਲੱਗਾ ਨਹਾਉਣ ਤੇ ਨਹਾ ਧੋ ਕੇ ਤੇ ਫਿਰ ਮੈਂ ਸੌਂ ਜਾਣਾ ਵਾ। ਇੱਕ ਵੀਡੀਓ ਐਡੀਟਿੰਗ ਕਰਕੇ, ਨਹਾ ਧੋ ਕੇ ਇੱਕ ਵੀਡੀਓ ਐਡੀਟਿੰਗ ਕਰਕੇ ਤੇ ਫਿਰ ਮੈਂ ਸੌਂ ਜਾਣਾ ਵਾ। ਤੇ ਬਾਕੀ ਮੈਂ ਮਿਲਦਾ ਤੁਹਾਨੂੰ ਸਵੇਰੇ ਨਵੇਂ ਵਲੌਗ ਦੇ ਵਿੱਚ। ਤੁਸੀਂ ਮੇਰੇ ਇਸ ਵਲੌਗ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਓਕੇ, ਓਕੇ ਜੀ, ਬਾਏ। ਖੁਸ਼ ਰਹੋ, ਆਬਾਦ ਰਹੋ, ਖੁਸ਼ ਰਹੋ, ਆਬਾਦ ਰਹੋ। ਠੀਕ ਆ।